ਤੁਸੀਂ ਉਸ ਵਿਅਕਤੀ ਤੋਂ ਦੂਰ ਰਹੋ ਜੋ ਉੱਚੀ ਆਵਾਜ਼ ਵਿੱਚ ਬੋਲਦਾ ਹੈ। ਲੋਕਾਂ ਸਾਹਮਣੇ ਆਪਣੇ ਦੁੱਖ ਪ੍ਰਗਟ ਨਾ ਕਰੋ, ਨਹੀਂ ਤਾਂ ਉਹ ਤੁਹਾਨੂੰ ਕਮਜ਼ੋਰ ਸਮਝਣਗੇ ਅਤੇ ਤੁਹਾਨੂੰ ਨੁਕਸਾਨ ਪਹੁੰਚਾਉਣਗੇ। ਜਦੋਂ ਕੋਈ ਮੂਰਖ ਤੁਹਾਡੇ ਨਾਲ ਗੱਲ ਕਰੇ ਤਾਂ ਉਸ ਤੋਂ ਉਨੀ ਜਲਦੀ ਦੂਰ ਹੋ ਜਾਓ ਜਿਤਨੀ ਜਲਦੀ ਗੋਲੀ ਬੰਦੂਕ ਵਿੱਚੋਂ ਨਿਕਲਦੀ ਹੈ। ਕਦੇ ਵੀ ਉਸ ਇਨਸਾਨ ਨਾਲ ਦੋਸਤੀ ਨਾ ਤੋੜੋ ਜੋ ਹਰ ਗਲਤੀ 'ਤੇ ਮਾਫੀ ਮੰਗਦਾ ਹੋਵੇ। ਪੁਰਾਣੇ ਕੱਪੜੇ ਪਾਉਣ ਵਾਲੇ ਲੋਕਾਂ ਨੂੰ ਕਦੇ ਵੀ ਗਰੀਬ ਨਾ ਸਮਝੋ। ਭਾਵੇਂ ਤੁਹਾਡੇ ਮਾਪੇ ਤੁਹਾਨੂੰ ਸੌ ਵਾਰ ਗਲਤ ਸਲਾਹ ਦੇਣ, ਫਿਰ ਵੀ ਉਹਨਾਂ ਨਾਲ ਕਦੇ ਵੀ ਉੱਚੀ ਆਵਾਜ਼ ਵਿੱਚ ਗੱਲ ਨਾ ਕਰੋ। ਗਰੀਬਾਂ ਨੂੰ ਆਪਣੇ ਦੋਸਤ ਬਣਾਓ। ਕਦੇ ਵੀ ਆਪਣੇ ਭੇਤ ਉਸ ਵਿਅਕਤੀ ਨਾਲ ਸਾਂਝੇ ਨਾ ਕਰੋ ਜੋ ਤੁਹਾਡੇ ਦੂਜਿਆਂ ਦੇ ਭੇਤ ਦੱਸਦਾ ਹੈ। ਜੇ ਤੁਸੀਂ ਜ਼ਿੰਦਗੀ ਵਿੱਚ ਸ਼ਾਂਤੀ ਚਾਹੁੰਦੇ ਹੋ, ਆਪਣੀਆਂ ਇੱਛਾਵਾਂ ਨੂੰ ਘੱਟ ਕਰੋ। ਜੇ ਤੁਸੀਂ ਯਾਤਰਾ ਦਾ ਆਨੰਦ ਲੈਣਾ ਚਾਹੁੰਦੇ ਹੋ, ਆਪਣੇ ਨਾਲ ਘੱਟ ਸਮਾਨ ਰੱਖੋ। ਯਾਦ ਰੱਖੋ ਕਿ ਕਦੇ ਵੀ ਕਿਸੇ ਦੀ ਬੇਬਸੀ ਦਾ ਫਾਇਦਾ ਨਾ ਉਠਾਓ। ਕਦੇ ਵੀ ਉਸ ਵਿਅਕਤੀ 'ਤੇ ਭਰੋਸਾ ਨਾ ਕਰੋ ਜੋ ਤੁਹਾਨੂੰ ਇੱਕ ਵਾਰ ਧੋਖਾ ਦੇ ਦੇਵੇ। ਜੇਕਰ ਤੁਸੀਂ ਉੱਚਾ ਅਹੁਦਾ ਚਾਹੁੰਦੇ ਹੋ, ਹਮੇਸ਼ਾ ਆਪਣੇ ਇਰਾਦੇ ਸਾਫ਼ ਰੱਖੋ। ਕਦੇ ਵੀ ਪੇਟ ਡਰ ਕੇ ਖਾਣਾ ਨਾ ਖਾਓ। ਕਦੇ ਵੀ ਕਿਸੇ ਗਰੀਬ ਜਾਂ ਲੋੜਵੰਦ ਵਿਅਕਤੀ ਨਾਲ ਬੁਰਾ ਵਿਵਹਾਰ ਨਾ ਕਰੋ। ਰਾਤ ਦਾ ਖਾਣਾ ਕਦੇ ਵੀ ਦੇਰ ਨਾਲ ਨਾ ਖਾਓ। ਜੇਕਰ ਇੱਕ ਪਾਸੇ ਹਜ਼ਾਰਾਂ ਝੂਠੇ ਹੋਣ ਤਾਂ ਦੂਜੇ ਪਾਸੇ ਇੱਕ ਸੱਚਾ ਵਿਅਕਤੀ, ਤੁਹਾਨੂੰ ਹਮੇਸ਼ਾ ਸੱਚੇ ਵਿਅਕਤੀ ਦਾ ਸਮਰਥਨ ਕਰਨਾ ਚਾਹੀਦਾ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।